ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ 21-22 ਲੀਟਰ ਝੋਟੀ ਥੱਲੇ ਦੁੱਧ ਇਸ ਵਕਤ ਤਿਆਰ ਹੈ, ਇਹਦੀ ਮਿਲਕਿੰਗ ਕਰਕੇ ਦਿਖਾਵਾਂਗੇ, ਲੀਟਰ ਲਾ ਕੇ ਕੱਲਾ ਕੱਲਾ ਮਿਣ ਕੇ ਦਿਖਾਵਾਂਗੇ। ਸੋ ਬਾਕੀ ਡਿਟੇਲ ਵੀਰ ਤੋਂ ਪੁੱਛਦੇ ਹਾਂ। ਸੋ ਵੀਰੋ ਬੱਚਾ ਚੁੰਘਦਾ ਥੱਲੇ ਦੇਖ ਸਕਦੇ ਹੋ ਇਸ ਵਕਤ। ਸੋ ਵੀਰੋ ਖਾਲੀ ਬਾਲਟੀ ਦੇਖ ਸਕਦੇ ਹੋ। ਹਾਂਜੀ, ਕਰ ਦਿਓ ਵੀਰੇ ਚਵਾਈ ਸ਼ੁਰੂ। ਸੋ ਥਣ ਦੇਖ ਸਕਦੇ ਹੋ ਵੀਰੇ, ਥਣ ਛੱਡੀ ਮਾੜੇ ਹੱਥ। ਸੋ ਆਹ ਦੇਖੋ ਥਣ ਦੇਖੋ, ਚਾਰੇ ਨਿਖਣਵੇਂ, ਆਪਾਂ ਜ਼ੂਮ ਕਰਕੇ ਦਿਖਾਤੇ। ਹਾਂਜੀ ਵੀਰੇ, ਨਾਮ ਐਡਰੈਸ ਦੱਸ ਦਿਓ ਆਪਣਾ
ਨਾਮ ਵੀਰੇ ਸੁਖਜਿੰਦਰ ਸਿੰਘ, ਪਿੰਡ deepgarh, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ।
98763 20661।
98763 20661। ਤੇ ਆਪਾਂ 28 ਤਰੀਕ ਨੂੰ 5:56 ਤੇ ਚਵਾਈ ਕਰਦੇ ਪਏ, 6 ਵੱਜ ਗਏ। ਤੇ ਵੀਰੇ ਕਿਹੜਾ ਸੂਆ ਝੋਟੀ ਸੂਈ ਵੀ ਹੈ ਇਹ?
ਦੂਜੇ ਸੂਏ
ਬੱਚਾ ਇਹਦੇ ਪਿੱਛੇ ਆ ਗਈ ਕੱਟੀ ਹਨਾ?
ਕੱਟੀ ਵੀਰੇ।
ਠੀਕ ਹੈ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਵੀਰੇ ਅੱਜ 10ਵਾਂ ਤੇ 11ਵਾਂ ਦਿਨ।
ਠੀਕ ਹੈ, 10-11 ਦਿਨ ਹੋ ਗਏ ਸੂਈ ਨੂੰ। ਕਿੰਨਾ ਕੁ ਦੁੱਧ ਆਪਣੇ ਅੰਦਾਜ਼ੇ ਤਜਰਬੇ ਹਿਸਾਬ ਨਾਲ ਵੀ ਹਾਜ਼ਰ ਆ ਇਸ ਵਕਤ ਚਵਾਈ ਕਰਦੇ ਪਏ ਆਪਾਂ ਹੁਣ?
ਦੁੱਧ ਵੀਰੇ ਅੰਦਾਜ਼ਾ ਕਹਿੰਦਾ 20-21 ਲੀਟਰ ਤਿਆਰ ਹੋ।
ਵੀ 20 ਤੋਂ ਬਾਹਰ ਹਾਜ਼ਰ ਹੈਗਾ ਜਮਾ। ਠੀਕ ਹੈ, ਤੇ ਬਾਕੀ ਮੈਲਾ ਵਗੈਰਾ ਮਾਰ ਕੇ ਤਜਰਬਾ ਹੋਰ ਵਧੂ ਫਿਰ ਤਾਂ।
ਬਿਲਕੁਲ।
ਜਾਵੜੂ 23 22 23 23 ਦੇ ਲਗਭਗ
ਹਾਂ ਵੀਰੇ, ਆਰਾਮਦਾਇਕ
ਮੰਨ ਕੇ ਚੱਲੇ ਵੀ 2 ਲੀਟਰ ਲੀਟਰ ਡੰਗ ਦਾ ਵਧਣ ਦੀ ਕਪੈਸਿਟੀ ਹੋਰ ਹੈਗੀ ਹੈ ਜੀ।
ਹੈਗੀ ਹੈ ਵੀਰੇ, ਜੇ ਲੇਟੂ ਲੂਟੂ ਪੈ ਗਈ ਇਹਨੂੰ ਤੇ ਇਹਨੇ ਵੱਧ ਦੇਣੀ ਦੇਣੀ।
ਠੀਕ ਹੈ, ਤੇ ਬਾਕੀ ਗਾਲਾ ਵਗੈਰਾ ਵਧੀਆ ਕਰਦੀ ਪਈ ਹੈ, ਚਾਰੂ ਵਗੈਰਾ ਪੂਰੀ ਫੁੱਲ ਆ ਹਨਾ। ਬੱਚਾ ਵੀ ਪਿੱਛੇ ਕੱਟੀ ਆ, ਦੂਜਾ ਸੂਆ ਜਿਹਨਾਂ ਨੂੰ ਸੂਈ ਵੀ ਆ। ਤੇ ਚੋਣ ਚਵਾ ਦੀ ਓਕੇ ਨਰਮਾ ਬਿਲਕੁਲ।
ਮੈਂ ਕਿਹਾ ਵੀਰੇ ਆਹ ਦੇਖ ਕਿੰਨੀਆਂ ਆਈਆਂ ਧਾਰਾਂ ਇਹਦੀਆਂ ਸਿੱਧੀਆਂ।
ਠੀਕ ਹੈ, ਸੋ ਬਾਕੀ ਲੇਵਾ ਦੇਖੋ ਬਿਲਕੁਲ ਕੰਪੈਕਟ ਆਰਡਰ ਆ ਜਮਾ, ਕਿਆ ਬਾਤਾਂ। ਭਾਵੇਂ ਗਲਾਸ ਰੱਖ ਕੇ ਥੱਲੇ ਧਾਰ ਚੋਈ ਚੱਲਿਓ। ਸੋ ਦੇਖੋ ਚੋਣ ਚਵਾ ਵਗੈਰਾ ਪੂਰਾ ਮੋਟਾ ਸਾਫ ਸੁਥਰਾ ਤੇ ਦੂਜਾ ਸੂਆ ਸੂਈ ਵੀ ਆ। ਦੁੱਧ ਆਪਾਂ ਤੁਹਾਨੂੰ ਲੀਟਰ ਲਾ ਕੇ ਮਿਣ ਕੇ ਦਿਖਾਵਾਂਗੇ ਜਮਾ ਐਂਡ ਤੀਕਰ। ਪਿੰਡ deepgarh, ਜ਼ਿਲ੍ਹਾ ਬਰਨਾਲਾ, ਮੈਂ ਆਪਣੇ ਪਿੰਡੋਂ ਵੀਡੀਓ ਕਵਰ ਕਰਦਾ ਪਿਆ। 98763 20661 ਵੀਰ ਦਾ ਮੋਬਾਈਲ ਨੰਬਰ ਆ। ਦੂਜਾ ਸੂਆ ਝੋਟੀ ਸੂਈ ਵੀ ਆ, ਨਵਾਂ ਹਾਣਾ, ਕੱਦ ਕਾਠ ਵਗੈਰਾ ਝੋਟੀ ਦਾ ਬਹੁਤ ਆ, ਫੁੱਲ ਸਾਈਜ਼ ਦੇ ਵਿੱਚ ਆ। ਬੱਚਾ ਫੀਮੇਲ ਕਾਫ ਆ, ਕੱਟੀ ਆ ਤੇ ਸਿੰਗ ਸਾਈਜ਼ ਦੀ ਬਿਲਕੁਲ ਸਾਫ ਆ। ਤੇ ਕੱਟੀ ਵਗੈਰਾ ਤਾਂ ਨਹੀਂ ਪੁੱਛਿਆ ਵੀਰੇ ਕਿਹੜੇ ਟੀਕੇ ਦੱਸਿਆ ਆਪਾਂ ਨੂੰ?
ਕੱਟੀ ਵੀਰੇ ਆਪਾਂ ਪੁੱਛਿਆ ਤਾਂ ਹੈ ਨਹੀਂ ਉਹ, ਦੇਖੋ ਕਿਹੜੇ ਦੀ ਹੈ, ਮੈਂ ਚੰਗੀ ਹੈ ਕੱਟੀ ਵੀ ਅਗਲੇ ਟੀਕਾ ਚੰਗੀ ਭਰਾਇਆ ਹੋਊ।
ਠੀਕ ਹੈ, ਐਵੇਂ ਆਪਾਂ ਕਹਿ ਦਈਏ ਫਲਾਨੇ ਦੀ ਹਨਾ,
ਨਹੀਂ ਵੀਰੇ, ਉਹ ਗੱਲ ਦਾ ਕੋਈ ਫਾਇਦਾ ਨਹੀਂ, ਮੈਂ ਚੰਗੀ ਹੈ ਤਾਂ ਅਗਲਾ ਚੰਗੀ ਮੈਂ ਦੇ ਟੀਕਾ ਕੋਈ ਮਾੜਾ ਭਰਾਉਂਦਾ ਨਹੀਂ।
ਟੀਕਾ ਚੰਗਾ ਹੀ ਭਰਾਉਂਦਾ। ਨਹੀਂ, ਜਾਇਜ਼ ਗੱਲ ਆ ਜਮਾਂ। ਸੋ ਐਵੇਂ ਆਪਾਂ ਨਾ ਵੇਚੀ ਜੇ ਮੋਦੀ ਦੀ ਹੈ ਜੀ, ਇਹ ਮੋਦੀ ਦੇ ਮਾਮੇ ਦੀ ਹੈ। ਤੇ ਪਿੱਛੇ ਕੱਟੀ ਆ ਸਾਫ ਸੁਥਰੀ, ਜਿੰਦ ਜਾਨ ਝੋਟੀ ਦੇ ਹਿਸਾਬ ਨਾਲ ਬੱਚਾ ਮਗਰ ਪਾਲਣ ਵਾਲਾ। ਤੇ ਬਾਕੀ 20 ਕਿਲੋ ਵਾਲੀ ਮਹਿ ਦੀ ਆਪਾਂ ਨੂੰ ਪਤਾ ਹੈ ਵੀ ਕੱਟੀ ਛੇਤੀ ਕਿਤੇ ਕੋਈ ਵੇਚਦਾ ਨਹੀਂ, ਜੇ ਭਰਾਉਂਦਾ ਵੀ 20 ਕਿਲੋ ਵਾਲੇ ਟੀਕਾ ਚੰਗਾ ਹੀ ਭਰਾਉਂਦਾ। ਤੇ ਵਧੀਆ ਮੰਨ ਕੇ ਚੱਲੋ ਦੋ ਜਾਨਵਰ ਜਾਣਗੇ, ਤਿੰਨ ਮੰਨ ਕੇ ਚੱਲੀਏ, ਇੱਕ ਦੁੱਧ ਜਾਊ ਤੇ ਇੱਕ ਝੋਟੀ ਜਾਊ ਤੇ ਇੱਕ ਮਗਰ ਬੱਚਾ ਫੀਮੇਲ ਕਾਫ ਕੱਟੀ ਜਾਊਗੀ। ਜੇਰ ਵਗੈਰਾ ਸਾਰਾ ਕੰਮ A to Z ਡਾਨਾ, ਸੂਈ ਸਵਾਈ ਆ, ਦੁੱਧ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਕੈ ਟਾਈਮ ਚ ਝੋਟੀ ਚਵਾ ਦਾਂਗੇ ਵੀਰੇ ਆਪਾਂ?
ਵੀਰੇ ਅਗਲੀ ਦੀ ਮਰਜ਼ੀ ਭਾਵੇਂ ਤਿੰਨ ਟਾਈਮ ਚੋਲੇ, ਆਪਾਂ ਨੂੰ ਕੋਈ ਚੱਕਰ ਨਹੀਂ।
ਠੀਕ ਹੈ,
ਆਪਾਂ ਸਵੇਰੇ ਫੇਰ ਇਸੇ ਟਾਈਮ ਦੀ ਚਵਾਈ ਕਰਾਉਣੀ।
ਠੀਕ ਹੈ।
ਸੋ ਵੀਰੋ, 28 ਤਰੀਕ ਨੂੰ ਆ ਟਾਈਮ ਦੇਖ ਸਕਦੇ ਹੋ ਜਿਵੇਂ 5:58, ਤੇ ਸਵੇਰੇ ਵੀ ਆਪਾਂ ਲਗਭਗ 6, 6:15 ਫੇਰ ਚਵਾ ਦਾਂਗੇ ਹਨਾ।
ਮੈਂ ਕਿਹਾ ਇਹ ਹਾਂ
ਦਿਨ ਜਾ ਚੜ ਜਾਂਦਾ ਬਾਬਾ ਉਹਦੇ ਨੂੰ ਨਾ ਹੋਇਆ ਬੱਲਬ ਛੱਡ ਲਾਂਗੇ ਆਪਾਂ, ਚੱਲ ਕੋਈ ਨਾ। ਸੋ 6 ਵਜੇ ਆਪਾਂ ਚਵਾਈ ਫੇਰ ਕਰਾਵਾਂਗੇ। ਦੋ ਟਾਈਮ ਦੀ ਚਵਾਈ ਆਪਾਂ ਮੋਬਾਈਲ ਤੇ ਦਿਖਾਵਾਂਗੇ। ਦੋ ਟਾਈਮ, ਤਿੰਨ ਟਾਈਮ ਤੁਸੀਂ ਪੇਮੈਂਟ ਲਾਉਣੀ ਆ, ਇਹਦੇ ਆ ਕੇ ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ। ਨਵਾਂ ਹਾਣ ਬਿਲਕੁਲ ਕੱਦ ਕਾਠ ਦੇ ਵਿੱਚ ਜਿੰਦ ਜਾਨ ਵਾਲੀ ਝੋਟੀ ਆ, ਸ਼ੋਅ ਕੁਆਲਿਟੀ ਵਾਲੀ ਝੋਟੀ ਆ। ਕਿਸੇ ਵੀ ਨੇ ਬਰੀਡ ਤਿਆਰ ਕਰਨੀ ਹੈ ਕਿ ਚੰਗੀ ਬਰੀਡ ਤਿਆਰ ਹੋਊਗੀ।
ਬਾਲਟੀ ਫੜਾਈ।
ਖਾਲੀ ਬਾਲਟੀ ਫੜਾ ਦਿੰਦੇ ਜੀ,
ਆਹ ਮੇਰੇ ਕੈਮਰੇ ਦੇ ਵਿੱਚ ਹੀ ਰੱਖਿਆ ਬਾਲਟੀ।
ਇੱਥੇ ਉਰੇ ਕਰ ਦਿਓ।
ਕੋਈ ਨਹੀਂ, ਚੱਕੀ ਨਾ ਬਾਲਟੀ। ਚੱਕੀ ਨਾ, ਚੱਕੀ ਨਹੀਂ, ਬਾਲਟੀ ਨਹੀਂ ਚੱਕਣੀ।
ਆਹ ਬਾਲਟੀ ਖਾਲੀ ਦਿਖਾ ਦੀ। ਬਸ ਠੀਕ ਹੈ, ਕਰਦੇ ਸ਼ੁਰੂ। ਸੋ ਦੇਖ ਸਕਦੇ ਆ ਕੁਆਲਿਟੀ ਜਮਾ ਲਾਤੀ ਗਰ ਕਰਨੇ। ਤੇ ਬਾਕੀ ਚੋਣ ਇਹਨਾਂ ਪੋਲਾ, ਸਿਰਫ 4 ਮਿੰਟ ਦੀ ਵੀਡੀਓ ਹੋਈ ਆਪਣੀ, 4 ਮਿੰਟ ਦੇ ਵਿੱਚ ਝੋਟੀ ਖਾਲੀ ਹੋਣ ਵਾਲੀ ਆ। ਉਹ ਦੇਖੋ ਚੋਣ ਵਗੈਰਾ
ਇਹਦੀ ਵੀਰੇ 3 3.5 ਕਿਲੋ ਦੀ ਗਾੜ ਹੋ।
ਆ। ਮੂਹਰਲਾ ਥਣ ਆਪਾਂ ਇਕੱਲੇ 'ਚ ਚੋਣੇ ਆ ਨਾ ਹੁਣ,
ਮੈਂ ਪਹਿਲਾਂ ਵੀ ਚੋਦੇ ਮੂਹਰਲੇ ਕੁਛ, ਪਰ ਹੁਣ ਇਹ ਅੱਡ ਚੋਈ ਜਾਂਦੇ, ਚਵਾ ਕੇ ਦਿਖਾਵਾਂਗੇ ਆਪਾਂ।
ਠੀਕ ਹੈ। ਸੋ ਆਹ ਦੇਖੋ ਝੋਟੀ ਜਮਾ ਅਸਲ ਝੋਟੀ ਆ ਜਿਹੜੀ ਅਰੇ ਕਹਿੰਦੇ ਇਲਾਕੇ ਦੀ ਝੋਟੀ ਆ। ਤੇ ਆਈ ਕਿੱਥੋਂ ਵੀਰੇ ਝੋਟੀ ਇਹ?
ਵੀਰੇ ਮੇਰੇ ਕੋਲੇ ਲਿਹਾਜੀ ਬੰਦੇ ਤੋਂ ਲਈ ਹੈ ਮੈਂ, ਪਰ ਇਹ ਉਧਰੋਂ ਆਈ ਸੀ ਹਰਿਆਣੇ ਚੋਂ, ਐਤਕੀ ਮੈਂ ਲਈ ਹੈ ਬਸ,
ਠੀਕ ਹੈ, ਠੀਕ ਹੈ। ਪਿਛਲੇ ਸਾਲ ਦੀ ਹਰਿਆਣੇ ਚੋਂ ਆਈ ਵੀ ਆ।
ਪਿਛਲੇ ਸਾਲ ਆਈ ਸੀ।
ਪਹਿਲੇ ਸੂਏ ਪਲੂਣ ਝੋਟੀ ਆਈ ਹੋਣੀ ਹੈ ਨਾ।
ਨਾ ਮੈਂ ਆਈ ਸੀ, ਉਹਦੇ ਮਗਰ ਕੱਟੀ ਆਈ ਸੀ ਇਹਦਾ, ਇਹ ਆਪ ਨਹੀਂ ਆਈ ਵੀ।
ਠੀਕ ਹੈ, ਠੀਕ ਹੈ, ਮੱਝ ਆਈ ਸੀ।
ਹਾਂ, ਉਹਨਾਂ ਨੇ ਇੱਕ ਸੂਆ ਪੀਤਾ ਬਾਈਆਂ ਨੇ।
ਠੀਕ ਹੈ, ਝੋਟੀ ਲਗਭਗ ਦੰਦਾਂ 'ਚ ਹੋਣੀ ਹੈ।
ਨਹੀਂ ਬਈ ਹੂ ਤਾਂ ਜਵਾਨ।
ਠੀਕ ਹੈ।
ਹਾਂ,
ਸੋ ਸਿੰਗ ਮੂੰਹ ਮੱਥਾ ਦੇਖੋ, ਬਿਲਕੁਲ ਰੰਗ ਜਾਮਣ ਵਰਗਾ ਕਾਲਾ, ਕੋਈ ਮੱਥੇ ਤੇ ਵਾਲ ਨਹੀਂ ਚਿੱਟਾ, ਕੋਈ ਹੋਰ ਨਹੀਂ। ਤੇ ਸਿੰਗ ਵਗੈਰਾ ਦੇਖੋ ਕਿਆ ਬਾਤਾਂ। ਤੇ ਬਾਕੀ ਮੇਨ ਗੱਲ ਕੱਟੀ ਆ ਪਿੱਛੇ 20 ਕਿਲੋ ਵਾਲੀ ਮੈਂਹ ਦੀ ਕੱਟੀ, ਆਪਾਂ ਨੂੰ ਪਤਾ ਹੈ ਵੀ ਕੀਮਤ ਕਿੱਥੇ ਜਾ ਵੜਦੀ ਆ। ਤੇ ਇੱਕ ਤਾਂ ਕਹਿ ਕੇ ਲੈਣੀ ਵੀ 20 ਕਿਲੋ ਦੁੱਧ ਇਹਦੀ ਮਾਂ ਥੱਲੇ ਸੀਗਾ, ਤੇ ਇੱਕ ਚੋ ਕੇ ਲੈਣੀ ਵੀ 20 ਕਿਲੋ, ਤੇ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਲਿਓ ਜਮਾ। ਸੋ ਸ਼ਾਂਤ ਸੁਭਾਅ ਦੇਖੋ ਝੋਟੀ ਆ ਜਮਾ, ਬਿਲਕੁਲ ਪੈਰ ਨਹੀਂ ਪੱਟਿਆ, ਠੰਡੀ ਸੀਲ ਖੜੀ ਆ ਜਮਾ। ਸੋ ਵੱਡੀ ਬਾਲਟੀ ਆ, ਇੱਕ ਤੇ ਛੋਟੀਆਂ ਦੋ ਬਾਲਟੀਆਂ ਚੋਣੀ ਪੈਂਦੀ ਆ ਜਮਾ ਇਹ। ਤੇ ਬਾਕੀ ਚੋਣ ਇੰਨਾ ਚੰਗਾ, ਕੋਈ ਇਹ ਨਹੀਂ ਗੱਲ ਵੀ ਝੂਟਣ ਵਾਲਾ ਕੰਮ ਆ ਵੀ 9 ਤੋਂ 10 ਮਿੰਟ ਲੱਗਦੇ ਆ।
ਆਹ ਗਾੜੀ ਹੈ ਬਈ।
ਹੈਗੇ 3 ਕਿਲੋ ਤੋਂ ਪਲੱਸ ਦੀ ਹੈ ਨਾ।
ਮੈਂ ਕਿਹਾ 3.5 ਕਿਲੋ ਆਪਾਂ ਪਹਿਲਾਂ ਕਿਹਾ ਵੀ ਇਹਦੀ ਗਾੜ।
ਸੋ ਦੇਖੋ ਮੂਹਰਲੇ ਬੁੱਲੇ ਥਣਾਂ ਚੋਂ ਦੁੱਧ ਵੀਰ ਨੇ ਅੱਡ ਚੋਇਆ। ਜਿਹੜੀ ਮੈਂਹ ਦੀ 3 ਕਿਲੋ ਤੋਂ ਉੱਪਰ 3.5 ਕਿਲੋ ਦੀ ਗਾੜੀ, ਉਹ ਆਪਾਂ ਨੂੰ ਪਤਾ ਵੀ ਆਟੋਮੈਟਿਕ ਦੁੱਧ 20 ਕਿਲੋ ਤੋਂ ਉੱਪਰ ਲੈ ਜਾਂਦੀ ਆ। ਕਈ ਵਾਰ ਮੈਂਹ ਦੀ ਅੱਧਾ ਕਿਲੋ ਪਾਈਆ ਦੀ ਗਾੜੀ ਹੁੰਦੀ ਆ, ਉਹ 10-11 ਕਿਲੋ ਤੋਂ ਰੁਕ ਜਾਂਦੀਆਂ।
ਸੋ ਵੀਰ ਪਸ਼ੂ ਲਿਆਉਂਦਾ ਮੰਨ ਕੇ ਚਲੋ ਪੂਰੇ ਚੰਗੇ ਲਾਉਂਦਾ। ਅੱਜ ਤੋਂ 2 ਮਹੀਨੇ ਪਹਿਲਾਂ ਆਪਾਂ ਵੀਡੀਓ ਕਵਰ ਕਰੀ ਸੀ ਵੀਰੇ, 21 ਲੀਟਰ ਤੋਂ ਚਵਾਇਆ ਸੀ ਨਾ, 22 ਲੀਟਰ ਆਪਾਂ ਦੋ ਟਾਈਮ ਚੋ ਕੇ ਦਿਖਾਈ ਸੀ ਆਪਾਂ।
ਬਾਈ ਬਾਈ ਦੋ ਟਾਈਮ ਤਾਂਹੀਓ ਇਹ ਚਵਾਉਣੀ ਆ ਬਾਈ।
ਨਹੀਂ ਬਹੁਤ ਵਾਰੀ ਕਹਿੰਦਾ ਲੱਗਦਾ ਵਪਾਰੀ ਗੱਪ ਮਾਰਦਾ 18 ਲੀਟਰ 20 ਕਿਲੋ, ਪਰ 10 ਦਿਨ ਪਸ਼ੂ ਸਾਂਭਣਾ ਪੈਂਦਾ ਹਨਾ।
ਬਾਈ ਸਾਂਭ ਕੇ ਦੁੱਧ ਦਿੰਦੀਆਂ ਐਡੀ ਮੈਂ, ਜਿਹਨੂੰ ਦਾਣਾ ਦਾਣਾ ਪਾਵਾਂਗੇ। ਅਸਲ ਮੈਨੂੰ ਲੇਟੀ ਨਹੀਂ ਪਈ, ਜੇ ਲੇਟੀ ਪੈ ਜਾਂਦੀ ਆਪਾਂ 2 ਕਿਲੋ ਹੋਰ ਵੱਧ ਚੋ ਦਿੰਦੇ।
ਸੋ ਵੀਰੋ ਦੇਖੋ ਚੋਣ ਵਗੈਰਾ, ਕੋਈ ਇਹ ਨਹੀਂ ਗੱਲ ਕਿ ਵੀਰ ਕੋ ਵੀਡੀਓ ਰੋਕਤੀ ਸਵੇਰੇ ਪਹਿਲਾਂ ਚੋਤੀ ਹੋਰ ਚੋਤੀ, ਤੁਹਾਨੂੰ ਇੱਥੇ ਦੋ ਟਾਈਮ ਚਵਾ ਕੇ ਦਿੱਤੀ ਜਾਊ ਜਮਾਂ, ਇਹ ਨਹੀਂ ਗੱਲ ਵੀ ਜਮਾਂ ਆਪਦੀ ਸਾਈ ਕਰ ਲਿਓ। ਦੁੱਧ ਇੰਨਾ ਹੋਇਆ ਤਾਂ ਬੇਸ਼ੱਕ ਲੈ ਜਿਓ, ਇਹ ਮੱਝ ਅਗਲੇ ਦੀ ਘਰੇ, ਪੈਸੇ ਤੁਹਾਡੀ ਜੇਬ 'ਚ। ਸੋ ਆਹ ਦੇਖੋ ਦੋ ਬਾਲਟੀਆਂ ਸਾ ਕਰਦੇ, ਦੂਜੀ ਬਾਲਟੀ ਲੱਦ ਲੱਦੀ। ਸੋ ਸਿਰਫ 5 ਮਿੰਟ ਦੇ ਵਿੱਚ ਝੋਟੀ ਚਵਾਈ ਹੋ ਗਈ, 5 ਮਿੰਟਾਂ 'ਚ। 1 2 3 4 5 6 7 8 9 10 11 ਤੇ 11.5 ਹਨਾ। 22 ਲੀਟਰ ਦੁੱਧ ਆਪਾਂ ਬਣਾ ਕੇ ਦੇਵਾਂਗੇ ਜਮਾ ਹਨਾ।
ਬਾਈ ਤੈਨੂੰ ਕਿਹਾ ਤੇ ਤਾਂਹੀਓ ਵੀਡੀਓ ਪਾਈ ਆ, ਸਵੇਰੇ ਇਸੇ ਟਾਈਮ ਚੋਣੀ ਆ ਆਪਾਂ, ਇੰਨੀ ਸਵੇਰੇ ਮਿਲ।
ਠੀਕ ਹੈ। ਸੋ ਆਪਾਂ ਸਵੇਰੇ 29 ਤਰੀਕ ਨੂੰ ਫੇਰ ਇਹਦੀ ਚਵਾਈ ਕਰਾਂਗੇ। ਟਾਈਮ ਦੇਖੋ 6:04 ਹੋ ਗਏ, ਨਾਲੇ ਬਾਕੀ ਹੋਰ ਗੱਲ 5 ਮਿੰਟਾਂ ਚ ਹੋਈ ਜਾਂਦੀ ਹੈ ਹਨਾ।
ਹਾਂ ਬਾਈ।
ਤੇ ਮੁੱਲ ਵਾੜੀ ਇਹਦਾ?
ਮੁੱਲ ਵਾਲੀ ਬਾਈ ਫੋਨ ਤੇ ਕਰਾਂਗੇ।
ਸੋ ਮੁੱਲ ਇਹਦਾ ਫੋਨ ਤੇ 98763 20661। 22 ਲੀਟਰ ਦੁੱਧ ਝੋਟੀ ਥੱਲੇ ਬਿਲਕੁਲ ਹਾਜ਼ਰ ਆ ਜਮਾ, ਚਵਾ ਕੇ ਦਿੱਤਾ ਜੋ ਸਵੇਰੇ ਆਪਾਂ ਫੇਰ ਚਵਾਈ ਕਰਾਂਗੇ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।